ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਜਿਹੜੀ ਤੁਹਾਡੇ ਨਾਲ ਅਸੀਂ ਇਹ ਗੱਲ ਹੁਣ ਸਾਂਝੀ ਕਰਨ ਲੱਗੇ ਹਾਂ, ਇਹ ਜੋ ਅੱਜ ਦਾ ਯੁੱਗ ਹੈ, ਜੋ ਅੱਜ ਦਾ ਸਮਾਂ ਚੱਲ ਰਿਹਾ, ਐਲਰਜੀ ਹਰ ਇੱਕ ਬੰਦੇ ਨੂੰ ਹੈ। ਕਿਸੇ ਨੂੰ ਕਿਸੇ ਚੀਜ਼ ਤੋਂ ਐਲਰਜੀ ਹੈ, ਕਿਸੇ ਨੂੰ ਕਿਸੇ ਚੀਜ਼ ਤੋਂ ਐਲਰਜੀ ਹੈ। ਉਹਦੇ ਨਾਲ ਛਿੱਕਾਂ, ਜ਼ੁਕਾਮ, ਨਜ਼ਲਾ ਇਹ ਆਮ ਦੇਖਿਆ ਹੈ। ਤੇ ਜਿਹਦਾ ਨਜ਼ਲੇ ਦਾ ਇਲਾਜ ਕਰਾਉਣ ਲਈ ਲੋਕ ਬਹੁਤ ਪੈਸੇ ਖਰਚ ਕਰ ਦਿੰਦੇ ਆ ਤੇ ਉਹ ਠੀਕ ਨਹੀਂ ਹੁੰਦਾ। ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਐਲੋਪੈਥੀ ਵਿੱਚ ਇਹਦਾ ਕੋਈ ਵੀ ਇਲਾਜ ਨਹੀਂ। ਕੋਈ ਵੀ ਡਾਕਟਰ ਤੁਹਾਨੂੰ ਐਲੋਪੈਥੀ ਨਾਲ, ਦਵਾਈ ਨਾਲ ਕਿਸੇ ਚੀਜ਼ ਨੂੰ ਤੁਸੀਂ ਇਸ ਰੋਗ ਨੂੰ ਠੀਕ ਨਹੀਂ ਕਰ ਸਕਦਾ। ਜਿਹੜਿਆਂ ਨੂੰ ਕਿ ਨੱਕ ਚੋਂ ਪਾਣੀ ਵਗਦਾ, 50-50 ਛਿੱਕਾਂ ਆਉਂਦੀਆਂ ਨੇ, ਘੱਟ ਤੋਂ ਘੱਟ ਹੀ 50-50 ਛਿੱਕਾਂ ਆਉਂਦੀਆਂ ਨੇ, ਉਹਨਾਂ ਵਾਸਤੇ ਨੁਸਖਾ। ਨੁਸਖਾ ਬੜਾ ਘਰੇਲੂ ਆ, ਬੜਾ ਦੇਸੀ ਹੈ, ਖਰਚਾ ਵੀ ਕੋਈ ਨਹੀਂ ਹੁੰਦਾ। ਇਹ ਵੀ ਗੱਲ ਨਾਲ ਇਸ ਨੁਸਖੇ ਤੇ ਖੇਚਲਾ ਜ਼ਰੂਰ ਹੈ, ਖਰਚ ਕੋਈ ਨਹੀਂ ਹੈਗਾ। ਇਸ ਕਰਕੇ ਤੁਸੀਂ ਨੋਟ ਕਰੋ, ਹੁਣ ਮੈਂ ਤੁਹਾਨੂੰ ਜੋ ਨੁਸਖਾ ਉਹ ਦੱਸਣ ਜਾ ਰਿਹਾ। ਨੁਸਖਾ ਤੁਸੀਂ ਇੰਨੀ ਗੱਲ ਜ਼ਰੂਰ ਹੈ ਵੀ ਜਿਹੜੇ ਬੰਦੇ ਵਰਤੂਗਾ, ਰਿਜ਼ਲਟ ਉਹਨੂੰ ਆਪਣੇ ਆਪ ਪਤਾ ਲੱਗੂਗਾ ਵੀ ਰਿਜ਼ਲਟ ਕਿੰਨਾ ਸੋਹਣਾ ਹੈ। ਤੇ ਇਹਦੀਆਂ ਜਿਹੜੀਆਂ ਕੋਈ ਸਾਵਧਾਨੀ, ਇਹਦੀ ਇੱਕੋ ਗੱਲ ਹੀ ਹੈ ਵੀ ਇਹ ਗੱਲ ਬਣਾਉਣ ਵੇਲੇ ਧਿਆਨ ਰੱਖਣਾ ਹੈ ਤੇ ਵਰਤਣ ਵੇਲੇ ਵੀ ਧਿਆਨ ਰੱਖਣਾ, ਉਹ ਤੁਹਾਨੂੰ ਨਾਲ ਦੀ ਨਾਲ ਅਸੀਂ ਦੱਸਾਂਗੇ। ਚੀਜ਼ਾਂ ਨੋਟ ਕਰ ਲਓ, ਚੀਜ਼ਾਂ ਬੜੀਆਂ ਸੌਖੀਆਂ ਨੇ, ਆਮ ਹੀ ਉਪਲਬਧ ਹੋਣ ਵਾਲੀਆਂ ਗੱਲਾਂ ਨੇ, ਚੀਜ਼ਾਂ ਨੇ। ਉਹ ਕਿਤੋਂ ਬਾਹਰੋਂ ਕੋਈ ਲਿਆਉਣ ਦੀ ਲੋੜ ਨਹੀਂ ਵੀ ਆਪਾਂ ਨੂੰ ਕਿਤੇ ਕੋਈ ਬਾਹਰ ਹੀ ਦੂਰ ਕੋਈ ਵਿਸ਼ੇਸ਼ ਜਾਣਾ ਪੈਣਾ ਉਹਦੇ ਵਾਸਤੇ। ਪਹਿਲੀ ਇਹਦੇ ਵਿੱਚ ਤੁਸੀਂ ਲਓ ਫਟਕੜੀ। ਫਟਕੜੀ ਤੁਸੀਂ ਮੰਨ ਕੇ ਚੱਲੋ 1 ਤੋਲਾ ਲੈ ਲਓ। 1 ਤੋਲਾ ਤੁਸੀਂ ਫਟਕੜੀ ਲੈ ਲਓ, ਉਹਨੂੰ ਤੁਸੀਂ ਕਿਸੇ ਕੁੰਡੀ 'ਚ, ਛੋਟੀ ਜਿਹੀ ਹਮਾਮ ਦਸਤੇ 'ਚ ਪਾ ਲਓ। ਹਮਾਮ ਦਸਤੇ ਪਾ ਕੇ ਉਹਨੂੰ ਬਰੀਕ ਪਾਊਡਰ ਕਰ ਲਓ। ਉਹਦੇ ਵਿੱਚ ਤੁਸੀਂ ਸਵੇਰੇ ਸਵੇਰੇ ਜਾ ਕੇ ਦੇਸੀ ਅੱਕ ਦਾ ਦੁੱਧ ਉਹ ਚੋ ਲਿਆਓ। ਦੁੱਧ ਚੋ ਕੇ ਤੁਸੀਂ ਉਹਨੂੰ ਮੰਨ ਕੇ ਚੱਲੋ ਵੀ 100 ਗ੍ਰਾਮ ਦੁੱਧ ਲਿਆਂਦਾ ਜਾਂ 50 ਗ੍ਰਾਮ ਦੁੱਧ ਮੰਨ ਕੇ ਚੱਲੋ, ਜਿੰਨਾ ਵੀ ਤੁਸੀਂ ਇਹਨੂੰ ਖਰਲ ਕਰੋਗੇ, ਉਹਨੂੰ ਤੁਸੀਂ ਵੀ 2 ਘੰਟੇ ਸਵੇਰੇ ਖਰਲ ਕਰਨਾ ਇਸ ਤਰ੍ਹਾਂ ਲਗਾਤਾਰ 2 ਘੰਟੇ। ਜਦੋਂ ਤੁਸੀਂ 8 ਵਜੇ ਸ਼ੁਰੂ ਕਰ ਲਿਆ, ਮੰਨ ਕੇ ਚੱਲੋ 10 ਵਜੇ ਤੱਕ ਕਰਨਾ, ਉਹ ਰੁਕਣਾ ਨਹੀਂ ਚਾਹੀਦਾ ਤੁਹਾਡਾ ਸਿਸਟਮ। ਉਹ ਕਰਦੇ ਰਹੋ ਤੁਸੀਂ, ਰੱਖ ਦਿਓ ਉਹਨੂੰ। ਫਿਰ ਰੱਖਣ ਤੋਂ ਮਗਰੋਂ ਫਿਰ ਕੀ ਕਰੋ, ਪਿਛਲੇ ਪਹਿਰ ਫਿਰ ਉਵੇਂ ਜਿਵੇਂ ਜਿਹੜਾ ਬਾਕੀ ਦਾ ਦੁੱਧ ਬਚ ਗਿਆ, ਉਹਦੇ ਵਿੱਚ ਫਿਰ ਤੁਸੀਂ ਉਵੇਂ ਜਿਵੇਂ 2 ਘੰਟੇ ਫਿਰ ਉਵੇਂ ਜਿਵੇਂ ਖਰਲ ਕਰਨਾ, ਰੱਖ ਦਿਓ ਉਹਨੂੰ। ਤੇ ਅਗਲੇ ਦਿਨ ਤੁਸੀਂ ਕੀ ਕਰੋ, ਉਹਦੇ 'ਚ ਧਤੂਰੇ ਦੇ ਪੱਤੇ ਤੋੜ ਲਿਓ, ਉਵੇਂ ਜਿਵੇਂ ਧਤੂਰੇ ਦੇ ਪੱਤਿਆਂ ਦਾ ਰਸ ਕੱਢ ਲਓ। ਰਸ ਕੱਢ ਕੇ ਸਵੇਰੇ ਉਵੇਂ ਜਿਵੇਂ ਫਿਰ ਸ਼ੁਰੂ ਕਰ ਦਿਓ, 2 ਘੰਟੇ 8 ਤੋਂ ਲੈ ਕੇ 10 ਵਜੇ ਤੱਕ ਪੂਰਾ ਨੂੰ ਖਰਲ ਕਰੋ। ਫਿਰ ਪਿਛਲੇ ਪਹਿਰ ਉਵੇਂ ਤੁਸੀਂ ਕਹਿ ਲਓ ਵੀ 4 ਤੋਂ 6 ਵਜੇ ਤੱਕ ਫਿਰ ਉਹਨੂੰ ਖਰਲ ਕਰ ਲਓ। ਫਿਰ ਉਹਨੂੰ ਉਹਦਾ ਬਣ ਗਿਆ ਜਿਹੜੀ ਟਿੱਕੀ ਜਿਹੀ ਬਣ ਜਿਵੇਂ ਆਪਣੀ ਟਿੱਕੀ ਹੁੰਦੀ ਹੈ, ਹਰਾ ਜਿਹਾ ਉਹਦਾ ਕਲਰ ਹੋ ਜਾਊਗਾ। ਉਸ ਨੂੰ ਤੁਸੀਂ ਕੀ ਕਰੋ, ਕਿਸੇ ਕੋਰੇ ਕੁੱਜੇ 'ਚ ਲੈ ਕੇ ਪਾ ਲਓ। ਪਾ ਕੇ ਉਹਦੇ ਉੱਤੇ ਆਟਾ ਲਾ ਦਿਓ ਚੰਗੀ ਤਰ੍ਹਾਂ, ਉਹਦੇ ਮੂੰਹ ਦੇ ਉੱਤੇ ਚੱਪਣ ਢੱਕਣ ਰੱਖ ਕੇ ਉਹਦੇ ਉੱਤੇ ਤੁਸੀਂ ਮਿੱਟੀ ਲਾ ਦਿਓ। ਮਿੱਟੀ ਲਾ ਕੇ ਛੋਟਾ ਜਿਹਾ ਹਾਰਾ ਪੱਟ ਕੇ ਟੋਆ ਥੋੜਾ ਜਿਹਾ, ਚਾਰ ਕੁਝ, ਚਾਰ ਨਹੀਂ ਤਿੰਨ ਕੁ ਪਾਥੀਆਂ ਰੱਖ ਲਓ, ਤਿੰਨ ਚਾਰ ਪਾਥੀਆਂ, ਤਿੰਨ ਚਾਰ ਪਾਥੀਆਂ ਰੱਖ ਕੇ ਉਹਦੇ ਵਿੱਚ ਤੁਸੀਂ ਉਹਨੂੰ ਉਹਦੇ ਵਿੱਚ ਰੱਖ ਦਿਓ ਕੁੱਜੇ ਨੂੰ। ਮੱਠੀ ਮੱਠੀ ਅੱਗ ਨਾਲ ਸਾਰੀ ਰਾਤ ਉਹਦੇ ਵਿੱਚ ਪਿਆ ਰਹੂਗਾ। ਸਵੇਰੇ ਤੁਸੀਂ ਉਹਨੂੰ ਉਹਦੇ ਵਿੱਚੋਂ ਕੱਢ ਲਓ, ਚੰਗੀ ਤਰ੍ਹਾਂ ਮਿੱਟੀ ਮੁੱਟੀ ਉਹਦੀ ਲਾਹ ਲੂ ਕੇ ਚੰਗੀ ਤਰ੍ਹਾਂ ਉਹਦੇ ਵਿੱਚ ਹੋਰ ਕੋਈ ਚੀਜ਼ ਨਾ ਵੜੇ, ਉਹ ਭਸਮ ਬਣੀ ਪਈ ਹੋਊਗੀ।
ਉਹ ਭਸਮ ਨੂੰ ਤੁਸੀਂ ਕਿਸੇ ਹਮਾਮ ਦਸਤੇ 'ਚ ਉਸੇ 'ਚ ਕੁੱਟ ਲਓ, ਚੰਗੀ ਤਰ੍ਹਾਂ ਬਰੀਕ ਪਾਊਡਰ ਕਰ ਲਓ। ਜਦੋਂ ਬਰੀਕ ਪਾਊਡਰ ਹੋ ਗਿਆ, ਉਹ ਬਰੀਕ ਪਾਊਡਰ ਨੂੰ ਸ਼ਾਮ ਨੂੰ ਚਮਚੇ ਦੀ ਪੁੱਠੀ ਡੰਡੀ ਤੇ ਚਾੜ੍ਹ ਕੇ ਦੁੱਧ ਦੀ ਮਲਾਈ ਨਾਲ ਵਿੱਚ ਮਿਕਸ ਕਰਕੇ ਚੱਟ ਲਓ। ਚੱਟ ਕੇ ਤੁਸੀਂ ਉੱਤੇ ਕੱਪੜਾ ਲੈ ਕੇ ਕੋਈ ਪੈ ਜਾਓ, ਤੁਹਾਨੂੰ ਪਸੀਨਾ ਆਊ, ਬਹੁਤ ਜ਼ਿਆਦਾ ਪਸੀਨਾ ਆਊਗਾ। ਕਈਆਂ ਨੂੰ ਨਹੀਂ ਵੀ ਆਉਂਦਾ, ਕੋਈ ਜ਼ਰੂਰੀ ਨਹੀਂ ਵੀ ਆਵੇ, ਐਡੋ ਐਡੀ ਸਰੀਰ ਵਾਲਿਆਂ ਦੀ ਤਸੀਰ ਹੈ। ਕਈਆਂ ਨੂੰ ਪਸੀਨਾ ਆਉਂਦਾ, ਕਈ ਨਹੀਂ ਆਉਂਦਾ। ਹਫਤਾ ਲਓ, ਹਫਤੇ ਚ ਬਾਅਦ ਤੁਸੀਂ ਰਿਜ਼ਲਟ ਦੇਖਿਓ, ਮੁੜ ਕੇ ਜ਼ਿੰਦਗੀ 'ਚ ਤੁਹਾਨੂੰ ਨਜ਼ਲਾ ਜ਼ੁਕਾਮ ਸਾਰੀ ਜ਼ਿੰਦਗੀ ਨਹੀਂ ਹੋਣਾ।
ਵਿਧੀ ਥੋੜੀ ਜਿਹੀ ਲੰਬੀ ਆ ਬਸ।
ਇਹ ਪ੍ਰਕਿਰਿਆ ਤੁਹਾਨੂੰ ਆਪ ਕਰਨੀ ਪੈਣੀ ਹੈ। ਦੇਖੋ, ਜੇ ਹੁਣ ਮੈਂ ਬਣਾ ਕੇ ਦੇਵਾਂ, ਉਸ ਹਿਸਾਬ 'ਚ ਨਹੀਂ ਆਉਂਦੀ ਤਾਣੀ, ਨਾ ਹਿਸਾਬ 'ਚ ਆ ਸਕਦਾ ਨੁਸਖਾ ਇਹ। ਮੈਂ ਤੁਹਾਨੂੰ ਦੱਸਦਾ, ਸੌਖਾ ਤੇ ਸਰਲ ਹੈ, ਬਾਹਲੀ ਖੇਚਲਾ ਵੀ ਨਹੀਂ ਹੈ ਕੋਈ, ਕਿੱਡੀ ਕੁ ਖੇਚਲਾ, ਬਾਹਲੀ ਵੱਡੀ ਖੇਚਲਾ ਨਹੀਂ। ਜੇ ਕਿਸੇ ਨੂੰ ਰੋਗ ਹੈ, ਦੂਰ ਦੂਰ ਡਾਕਟਰਾਂ ਕੋਲੇ ਜਾਂਦੇ ਆ, ਵੈਦਾਂ ਕੋਲੇ ਜਾਂਦੇ ਆ, ਹਕੀਮਾਂ ਕੋਲੇ ਜਾਂਦੇ ਆ ਇਸੇ ਦਵਾਈ ਲੈਣ ਵਾਸਤੇ ਨਜ਼ਲੇ ਜ਼ੁਕਾਮ ਦੀ। ਨਜ਼ਲਾ ਜ਼ੁਕਾਮ ਨੱਕ ਚੋਂ ਕਿੰਨੀ ਪਾਣੀ ਵਗਦਾ ਹੋਵੇ, ਕਿੰਨੀ ਪੁਰਾਣਾ ਹੋਵੇ।
ਐਲਰਜੀ ਦਾ ਕੋਈ ਹੱਲ ਵੀ ਨਹੀਂ ਹੈਗਾ।
ਐਲਰਜੀ ਦਾ ਹੱਲ ਕੋਈ ਨਹੀਂ।
ਟਿਕ ਜਾਂਦੀ ਹੈ ਕਿ
ਐਲਰਜੀ ਕਿਸੇ ਕਿਸਮ ਦੀ ਵੀ ਐਲਰਜੀ ਹੈ ਤੁਹਾਨੂੰ, ਕਿਸੇ ਰੇਤੇ ਤੋਂ ਆ, ਧੁੱਪ ਤੋਂ ਆ, ਧੂੜ ਤੋਂ ਆ, ਕਾਸੇ ਚੀਜ਼ ਤੋਂ ਵੀ ਐਲਰਜੀ ਹੈ, ਇਸੇ ਨੁਸਖੇ ਨਾਲ ਠੀਕ ਹੋ ਜੂ। ਤੇ ਇਹ ਬਸ ਤੁਸੀਂ ਬਣਾਓ ਤੇ ਵਰਤੋ, ਰਿਜ਼ਲਟ ਤੁਹਾਡੇ ਸਾਹਮਣੇ ਆ, ਆਪ ਹੀ ਦੇਖੋਗੇ ਤੁਸੀਂ। ਫਿਰ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਜਿਹੜੇ ਜਿਹੜੇ ਨੇ ਸੱਜਣ ਨੇ ਵਰਤ ਲਿਆ ਵੀ ਭਾਈ ਮੈਨੂੰ ਕਿੰਨਾ ਫਾਇਦਾ। ਬਹੁਤ ਬਹੁਤ ਧੰਨਵਾਦ ਜੀ।